ਅਲਰਟ ਮਿਲਣ ਤੇ ਥਾਣਿਆਂ ਅਤੇ ਚੌਂਕੀਆਂ ਦੀ ਸੁਰੱਖਿਆ ਦੇ ਇੰਤਜ਼ਾਮ ਕੀਤੇ ਜਾ ਰਹੇ ਨੇ। ਹਾਲਾਂਕਿ ਪੁਲਿਸ ਦੇ ਉੱਚ ਅਧਿਕਾਰੀ ਇਸ ਬਾਰੇ ਜ਼ਿਆਦਾ ਜਾਣਕਾਰੀ ਦੇਣ ਤੋਂ ਗੁਰੇਜ਼ ਕਰ ਰਹੇ ਨੇ, ਪਰ ਕਈ ਥਾਣਿਆਂ ਤੇ ਚੌਂਕੀਆਂ ਦੀਆਂ ਦੀਵਾਰਾਂ ਉੱਚੀਆਂ ਕਰ ਦਿੱਤੀਆਂ ਗਈਆਂ ਨੇ ਤੇ ਥਾਣਿਆਂ ਦੇ ਬਾਹਰ ਨਵੀਆਂ ਚੈੱਕ ਪੋਸਟਾਂ ਵੀ ਬਣਾ ਦਿੱਤੀਆਂ ਨੇ, ਜਿਨ੍ਹਾਂ ਤੇ ਚੌਵੀ ਘੰਟੇ ਪੁਲਿਸ ਕਰਮਚਾਰੀ ਡਿਊਟੀ ਦਿੰਦਾ ਹੈ ਤੇ ਆਉਣ ਜਾਣ ਵਾਲਿਆਂ ਤੇ ਨਜ਼ਰ ਰੱਖਦਾ ਹੈ। ਥਾਣਿਆਂ ਅਤੇ ਚੌਂਕੀਆਂ ਦੀਆਂ ਕੰਧਾਂ ਉੱਚੀਆਂ ਕਰਨ ਦੇ ਨਾਲ ਨਾਲ ਕੰਧਾਂ ਦੇ ਉੱਪਰ ਕੰਟੀਲੀਆਂ ਤਾਰਾਂ ਵੀ ਲਗਾਉਣ ਦੀਆਂ ਹਦਾਇਤਾਂ ਸੂਬਾ ਸਰਕਾਰ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਨੇ।
ਪੂਰੇ ਪੰਜਾਬ ਦੇ ਵਿੱਚ ਅਠੱਤਰ ਪੁਲਿਸ ਥਾਣਿਆਂ ਤੇ ਪੁਲਿਸ ਚੌਂਕੀਆਂ ਤੇ ਅੱਤਵਾਦੀ ਹਮਲਿਆਂ ਦੀ ਇਨਪੁਟ ਮਿਲਣ ਤੋਂ ਬਾਅਦ ਇਹਨਾਂ ਥਾਣਿਆਂ ਤੇ ਚੌਂਕੀਆਂ ਤੇ ਸੁਰੱਖਿਆ ਦੇ ਇੰਤਜ਼ਾਮ ਵਧਾਉਣ ਦੇ ਨਿਰਦੇਸ਼ ਜਾਰੀ ਕੀਤੇ ਗਏ ਨੇ। ਇਹਨਾਂ ਨਿਰਦੇਸ਼ਾਂ ਦੇ ਤਹਿਤ ਪੁਲਿਸ ਥਾਣਿਆਂ ਦੀਆਂ ਕੰਧਾਂ ਉੱਚੀਆਂ ਕਰਵਾਈਆਂ ਜਾ ਰਹੀਆਂ ਨੇ, ਇਹਨਾਂ ਤੇ ਕੰਟੀਲੀਆਂ ਤਾਰਾਂ ਲਗਾਈਆਂ ਜਾਣਗੀਆਂ ਔਰ ਬਾਹਰ ਚੈੱਕ ਪੋਸਟਾਂ ਬਣਾ ਦਿੱਤੀਆਂ ਗਈਆਂ ਨੇ। ਜੇ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕਰੀਏ ਤੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਕੁੱਲ ਬਾਰਾਂ ਥਾਣੇ ਆਉਂਦੇ ਨੇ, ਜਿਨ੍ਹਾਂ ਵਿੱਚੋਂ ਤਿੰਨ ਪਾਕਿਸਤਾਨ ਦੀ ਸਰਹੱਦ ਦੇ ਨਾਲ ਲੱਗਦੇ ਨੇ ਔਰ ਹਰ ਥਾਣੇ ਦੇ ਅੰਤਰਗਤ ਪੰਜ ਤੋਂ ਅੱਠ ਚੌਂਕੀਆਂ ਆਉਂਦੀਆਂ ਨੇ। ਇਸ ਵੇਲੇ ਅਸੀਂ ਬਖਸ਼ੀਵਾਲ ਚੌਂਕੀ ਦੇ ਬਾਹਰ ਖੜੇ ਹਾਂ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਉਹੀ ਚੌਕੀ ਹੈ ਜਿੱਥੇ ਕੁਝ ਦੇਰ ਪਹਿਲੇ ਅੱਤਵਾਦੀ ਹਮਲਾ ਹੋਇਆ ਸੀ, ਗ੍ਰਨੇਡ ਹਮਲਾ ਹੋਇਆ ਸੀ, ਜਿਹਦੀ ਜ਼ਿੰਮੇਵਾਰੀ ਜੀਵਨ ਫੌਜੀ ਵੱਲੋਂ, ਵਿਦੇਸ਼ ਵਿੱਚ ਬੈਠੇ ਜੀਵਨ ਫੌਜੀ ਵੱਲੋਂ ਲਈ ਗਈ ਸੀ ਔਰ ਇਸ ਦੇ ਤਿੰਨ ਦੋਸ਼ੀ ਜਿਨ੍ਹਾਂ ਦੇ ਥਰੂ ਇਹ ਹਮਲਾ ਕਰਵਾਇਆ ਗਿਆ ਸੀ, ਉਹ ਯੂਪੀ ਪੁਲਿਸ ਵੱਲੋਂ ਐਨਕਾਊਂਟਰ ਵਿੱਚ ਮਾਰ ਦਿੱਤੇ ਗਏ ਸੀ। ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਫਲੱਡ ਲਾਈਟਾਂ, ਵੱਡੀਆਂ ਫਲੱਡ ਲਾਈਟਾਂ ਇੱਥੇ ਲਗਾ ਦਿੱਤੀਆਂ ਗਈਆਂ ਨੇ। ਹਜੇ ਕਿ ਆਰਜੀ ਮੋਰਚਾ ਇੱਥੇ ਰੇਤ ਦੀਆਂ ਦੀਵਾਰਾਂ ਦਾ ਆਰਜੀ ਮੋਰਚਾ ਬਣਾਇਆ ਗਿਆ, ਜਿੱਥੇ ਪੁਲਿਸ ਕਰਮਚਾਰੀ ਚੌਵੀ ਘੰਟੇ ਤੈਨਾਤ ਰਹਿੰਦੇ ਨੇ, ਲੇਕਿਨ ਜਲਦੀ ਹੀ ਇਹਨੂੰ ਪੱਕਾ ਕੀਤਾ ਜਾਏਗਾ ਔਰ ਇਹਦੀਆਂ ਦੀਵਾਰਾਂ ਵੀ ਕਾਫੀ ਉੱਚੀਆਂ ਕਰਵਾਈਆਂ ਜਾ ਰਹੀਆਂ ਨੇ, ਉਹਨਾਂ ਤੇ ਵੀ ਕੰਟੀਲੀ ਤਾਰ ਲਗਾਈ ਜਾਏਗੀ। ਇਲਾਵਾ ਥਾਣਾ ਸਦਰ ਗੁਰਦਾਸਪੁਰ ਦੀਆਂ ਦੀਵਾਰਾਂ ਵੀ ਉੱਚੀਆਂ ਕਰਵਾ ਦਿੱਤੀਆਂ ਗਈਆਂ ਨੇ ਔਰ ਉੱਥੇ ਵੀ ਕੰਟੀਲੀ ਤਾਰ ਲਗਾਉਣ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਥਾਣਾ ਸਦਰ ਦੇ ਬਾਹਰ ਵੀ ਪੱਕੀ ਚੈੱਕ ਪੋਸਟ ਬਣਾ ਦਿੱਤੀ ਗਈ ਹੈ ਔਰ ਹਰ ਆਉਣ ਜਾਣ ਵਾਲੇ ਤੇ ਉੱਥੇ ਤੈਨਾਤ ਕਰਮਚਾਰੀ ਨਜ਼ਰ ਰੱਖ ਰਿਹਾ ਹੈ। ਕਿੰਨੀਆਂ ਪੁਲਿਸ ਚੌਂਕੀਆਂ ਤੇ ਪੁਲਿਸ ਥਾਣਿਆਂ ਦੀ ਸੁਰੱਖਿਆ ਦੇ ਇੰਤਜ਼ਾਮ ਵਧਾਏ ਜਾ ਰਹੇ ਨੇ, ਇਸ ਬਾਰੇ ਹਾਲਾਂਕਿ ਅਧਿਕਾਰੀਆਂ ਵੱਲੋਂ ਪੁਖਤਾ ਜਾਣਕਾਰੀ ਮੁਹੱਈਆ ਨਹੀਂ ਕਰਵਾਈ ਜਾ ਰਹੀ, ਲੇਕਿਨ ਫਿਰ ਵੀ ਇਹ ਕਿਹਾ ਜਾ ਸਕਦਾ ਕਿ ਜਿਸ ਤਰ੍ਹਾਂ ਇਹ ਸੁਰੱਖਿਆ ਦੇ ਇੰਤਜ਼ਾਮ ਕੀਤੇ ਜਾ ਰਹੇ ਨੇ, ਉਸ ਤੋਂ ਸਾਫ਼ ਜ਼ਾਹਿਰ ਹੈ ਕਿ ਲੋਕਾਂ ਦੀ ਸੁਰੱਖਿਆ ਵਿੱਚ ਤੈਨਾਤ ਪੁਲਿਸ ਕਰਮਚਾਰੀਆਂ ਨੂੰ ਆਪਣੀ ਸੁਰੱਖਿਆ ਦੇ ਇੰਤਜ਼ਾਮ ਕਰਨ ਦੀ ਲੋੜ ਪੈ ਰਹੀ ਹੈ, ਯਾਨੀ ਕਿ ਸੂਬੇ ਦਾ ਮਾਹੌਲ ਠੀਕ ਨਹੀਂ ਕਿਹਾ ਜਾ ਸਕਦਾ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ।